ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਅੱਜ ਜਿਹੜੀਆਂ ਲਾਭਪਾਤਰੀ ਸੀ, ਉਹ ਔੜ ਬਲਾਕ ਦੇ ਵਿੱਚ ਔਰ ਬੰਗਾ ਬਲਾਕ ਦੇ ਵਿੱਚ ਕੋਈ ਸੌ ਦੇ ਕਰੀਬ ਜਿਹੜੇ ਸੀ, ਉਹਨਾਂ ਨੂੰ ਜਿਹੜੀ ਪਹਿਲੀ ਕਿਸ਼ਤ ਦਿੱਤੀ ਗਈ। ਔਰ ਇਹਦੇ ਲਈ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਪੰਜਾਬ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਆਫੀਸਰ ਨੇ, ਜਿੰਨੇ ਉਹਨਾਂ ਦੇ ਐਮ ਐਲ ਏ, ਉਹਨਾਂ ਦੀ ਇਹ ਡਿਊਟੀ ਲਗਾ ਰੱਖੀ ਹੈ ਕਿ ਜਿੰਨੀਆਂ ਵੀ ਵੈਲਫੇਅਰ ਸਕੀਮਜ਼ ਨੇ, ਉਹਨਾਂ ਨੂੰ ਲੋਕਾਂ ਤੱਕ, ਜਿੰਨੇ ਉਹਦੇ ਜਿਹੜੇ ਜ਼ਰੂਰਤਮੰਦ ਨੇ, ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ। ਸੋ ਮੈਂ ਸਮਝਦਾ ਕਿ ਇਹ ਆਫੀਸਰ ਸਾਹਿਬਾਨ ਦਾ ਬਹੁਤ ਵੱਡਾ ਉਪਰਾਲਾ ਆ, ਸੀ ਐਮ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਆ ਕਿ ਅਸੀਂ ਜੋ ਸੈਂਟਰ ਜੋ ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਤਹਿਤ ਜਿੰਨੇ ਵੀ ਪੈਸੇ ਆਉਂਦੇ ਆ, ਉਹਦੀ ਵੱਧ ਤੋਂ ਵੱਧ ਯੂਟੀਲਾਈਜੇਸ਼ਨ ਇੱਥੇ ਹੋ ਸਕੇ। ਮੈਂ ਮਹਿਸੂਸ ਕਰਦਾ ਕਿ ਕਈ ਦਿਨ ਤੋਂ, ਪਿਛਲੇ ਦਿਨੀ ਵੀ ਬੀ ਡੀ ਓ ਸਾਹਿਬ ਕੋਲ ਖੜ੍ਹੇ ਆ, ਸਾਡੇ ਕੋਲ ਔੜ ਔਰ ਬੰਗਾ ਬਲਾਕ ਦੇ ਵਿੱਚ ਕੋਈ ਪੰਜ ਕਰੋੜ ਦੇ ਕਰੀਬ ਸਾਡੇ ਕੋਲ ਪੈਸੇ ਪਏ ਸੀ, ਜਿਹੜੇ ਕਹਿੰਦਾ ਮਤਲਬ ਬੀ ਡੀ ਓ ਸਾਹਿਬ ਨਾਲ, ਦੋਨੋਂ ਬੀ ਡੀ ਓ ਸਾਹਿਬਾਨ ਨਾਲ, ਉੱਪਰਲੇ ਅਫਸਰ ਸਾਹਿਬਾਨ ਨਾਲ ਸਲਾਹ ਕਰਕੇ ਅਸੀਂ ਉਹ ਕਿਹਾ ਵੀ ਉਹ ਡਿਵੈਲਪਮੈਂਟ ਦੇ ਪ- ਕੰਮਾਂ 'ਚ ਉਹ ਖਰਚ ਦੇਣੇ ਚਾਹੀਦੇ ਆ, ਕਿਉਂਕਿ ਸਰਕਾਰ ਦਾ ਪੈਸਾ ਜੇ ਪਿਆ ਉਹ ਕਰਨਾ ਕੀ ਹੈ ਜੋ ਨਾ ਲੱਗੇ। ਉਹ ਵੀ ਇਹਨਾਂ ਨੇ ਆਲਮੋਸਟ ਮੈਨੂੰ ਲੱਗਦਾ ਬੀ ਡੀ ਓ ਸਾਹਿਬ ਨੇ ਰਿਲੀਜ਼ ਕਰ ਦਿੱਤਾ, ਯਾਨੀ ਕਿ ਇਸ ਹਫਤੇ ਕੋਈ ਕਰੀਬ ਪੰਜ ਕਰੋੜ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਜਿਹੜੇ ਬੰਗਾ ਦੇ ਵਿੱਚ ਉਹ ਕਈ ਪਿੰਡਾਂ ਦੇ ਸ਼ੁਰੂ ਹੋ ਗਏ ਆ। ਸੋ ਮੈਂ ਸਮਝਦਾ ਕਿ ਇਹ ਜੇ ਅਸੀਂ ਇਹ ਕਹੀਏ ਕਿ ਸਰਕਾਰ ਨੇ ਕਰਨਾ, ਤਾਂ ਸਰਕਾਰ ਤਾਂ ਪੈਸੇ ਦੇ ਸਕਦੀ ਹੈ, ਪਰ ਜੇ ਚੰਗੇ ਯੋਗ ਅਫਸਰ ਹੋਣ ਤਾਂ ਉਹ ਕੰਮ ਬੜਾ ਸਮੂਥਲੀ ਸ਼ੁਰੂ ਹੋ ਜਾਂਦਾ। ਔਰ ਮੈਂ ਇਸ ਗੱਲ ਦੀ ਬੰਗਾ ਸਾਹਿਬ ਦੇ ਬੀ ਡੀ ਓ ਸਾਹਿਬ ਨੂੰ, ਇਹਨਾਂ ਦੇ ਪੂਰੀ ਟੀਮ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਕੰਮ ਉਹ ਸ਼ੁਰੂ ਕਰਾਤੇ ਆ ਔਰ ਔੜ 'ਚ ਵੀ ਇਸੇ ਤਰ੍ਹਾਂ ਸ਼ੁਰੂ ਹੋ ਗਏ ਆ। ਔਰ ਮੈਂ ਇਹ ਮਹਿਸੂਸ ਕਰਦਾ ਕਿ ਜਿੰਨੀਆਂ ਵੀ ਵੈਲਫੇਅਰ ਸਕੀਮਜ਼ ਨੇ, ਉਹ ਤੁਸੀਂ ਦੇਖੋ, ਤੁਹਾਡੇ ਮੱਧ ਤੁਸੀਂ ਸਭ ਤੋਂ ਵੱਡਾ ਜਰੀਆ ਆ ਮੀਡੀਆ, ਤੁਸੀਂ ਲੋਕਾਂ ਤੱਕ ਗੱਲਾਂ ਲੈ ਕੇ ਜਾਂਦੇ ਹੋ। ਜਿੰਨੀਆਂ ਵੀ ਵੈਲਫੇਅਰ ਸਕੀਮ ਨੇ, ਮੈਨੂੰ ਕਿਉਂਕਿ ਪਰਸਨਲੀ ਮੈਨੂੰ ਇਸ ਚਿ- ਇਹਦੇ ਬਾਰੇ ਜਿਹੜਾ ਅੱਜ ਦਾ ਫੰਕਸ਼ਨ, ਇਹਦੇ ਲਈ ਸ- ਉੱਥੋਂ ਵੀ ਸਾਨੂੰ ਵਿਧਾਨ ਸਭਾ ਵੱਲੋਂ ਵੀ ਆਇਆ ਸੀ ਇਨਵੀਟੇਸ਼ਨ। ਉਹ ਮਸ ਮਕਸਦ ਸਿਰਫ ਇੰਨਾ ਹੀ ਹੈ ਕਿ ਵੈਲਫੇਅਰ ਜਿਹੜਾ ਪ੍ਰੋਗਰਾਮ ਆ ਪੰਜਾਬ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਕੋਈ ਵੀ ਵੈਲਫੇਅਰ ਸਕੀਮ ਜਿਹੜੀ ਆ ਉਹ ਲੋਕਾਂ ਤੱਕ ਹੰਡਰਡ ਪਰਸੈਂਟ ਪਹੁੰਚਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਵੀ ਰਾਹੇ ਬਗਾਹੇ ਜਿੱਥੇ ਵੀ ਜਾਂਦੇ ਹੋ, ਜਿੱਥੇ ਤੁਸੀਂ ਕਿਸੇ ਨੂੰ ਕੋਈ ਬੈਨੀਫਿਟ ਤੁਹਾਨੂੰ ਲੱਗਦਾ ਕਿ ਇਸ ਬੰਦੇ ਨੂੰ ਮਿਲਣਾ ਚਾਹੀਦਾ, ਤੁਸੀਂ ਆਪ ਵੀ ਕਰੋ, ਮੇਰੇ ਵੀ ਧਿਆਨ 'ਚ ਲਿਆਓ। ਅਸੀਂ ਅਫਸਰ ਸਾਹਿਬਾਨਾਂ ਦੇ ਆਪ ਸਾਰੇ ਕਰਕੇ ਇਕੱਠੇ ਹੋ ਕੇ ਬੰਗਾ ਨੂੰ ਵਧੀਆ ਬਣਾਵਾਂਗੇ। ਇੱਕ ਮੈਂ ਤੁਹਾਡੇ ਥਰੂ ਇੱਕ ਮੈਸੇਜ ਜ਼ਰੂਰ ਦਊਂਗਾ।
ਕਿਉਂਕਿ ਅਕਸਰ ਤੁਸੀਂ ਸ਼ਿਕਾਇਤ ਕਰਦੇ ਰਹਿੰਦੇ ਹੋ, ਰਤੂ ਸਾਹਿਬ ਦਾ ਕਈ ਵਾਰੀ ਕਰ ਦਿੰਦੇ ਆ ਕਿ ਜਦੋਂ ਅਸੀਂ ਜਾਂਦੇ ਹਾਂ ਵੀ ਲੁੱਟ ਖਸੁੱਟ ਬੜੀ ਹੁੰਦੀ ਆ। ਅਸੀਂ ਇਹਨਾਂ ਨੂੰ ਇੱਕ ਮਹੀਨਾ ਦਿੱਤਾ ਸੀ ਅਤੇ ਅਸੀਂ ਇਹ ਲੁੱਟ ਖਸੁੱਟ ਤੁਹਾਡੇ ਸਾਰਿਆਂ ਨੇ ਰਲ ਮਿਲ ਕੇ ਅਸੀਂ ਬੰਦ ਕਰਨੀ ਹੈ, ਬੇਸ਼ੱਕ ਉਹ ਕਿਤੇ ਵੀ ਹੋਵੇ, ਜਿੱਥੇ ਵੀ ਕੋਈ। ਅਸੀਂ ਅਫਸਰਾਂ ਨੂੰ ਸਾਰਿਆਂ ਜਿਹੜੇ ਬੰਦੇ ਇੱਦਾਂ ਦੇ ਕੰਮ, ਵੈਸੇ ਸਾਰੇ ਅਫਸਰ ਚੰਗੇ ਅਫਸਰ ਨੇ, ਪਰ ਕੁਛ ਲੋਕ ਜਿਹੜੇ ਵਿੱਚ ਮਾੜੇ ਵੀ ਹੁੰਦੇ ਆ, ਅਸੀਂ ਉਹਨਾਂ ਨੂੰ ਵਾਰਨਿੰਗ ਦੇ ਵੀ ਹੁਣ ਬਹੁਤ ਲੰਬਾ ਸਮਾਂ ਇਹ ਕੰਮ ਚੱਲਣਾ ਨਹੀਂ। ਸੋ ਮੈਂ ਕਿਉਂਕਿ ਰਤੂ ਸਾਹਿਬ ਨੇ ਸ਼ਿਕਾਇਤ ਕੀਤੀ ਸੀ ਅਤੇ ਮੈਂ ਰਤੂ ਸਾਹਿਬ ਅੱਜ ਤੁਹਾਨੂੰ ਇਹ ਫਿਰ ਕਹਿ ਚਲਾਂਗਾ ਵੀ ਤੁਸੀਂ ਹੁਣ ਤਹਿਸੀਲਾਂ 'ਚ, ਥਾਣਿਆਂ 'ਚ, ਹੋਰ ਦਫ਼ਤਰਾਂ 'ਚ ਇਹ ਜੇਕਰ ਕੋਈ ਇੱਦਾਂ ਦੀ ਕੋਈ ਸ਼ਿਕਾਇਤ ਆਵੇ, ਜਿਹੜਾ ਅਫਸਰ ਇੱਦਾਂ ਦਾ ਅਜੇ ਵੀ ਨਹੀਂ ਸੁਣਦਾ ਤਾਂ ਆਪਾਂ ਸੁਣਾਵਾਂ।
ਡਾਕਟਰ ਸਾਹਿਬ, ਪੰਚਾਇਤੀ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਕਾਰ ਦੀ ਕਿੱਦਾਂ ਦੀ ਤਿਆਰੀ ਹੈ ਔਰ ਇੱਕ ਸੋਧ ਬਿੱਲ ਜਿਹੜਾ ਗਵਰਨਰ ਸਾਹਿਬ ਨੇ ਪਾਸ ਕੀਤਾ, ਉਹਨੂੰ ਤੇ ਕਿੰਨਾ ਕੁ ਅਸਰ ਪਏਗਾ?
ਦੇਖੋ, ਉਹਨਾਂ ਨੇ ਇਹ ਗੱਲ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਚਾਹੁੰਦੇ ਆ ਕਿ ਪਿੰਡ ਲੈਵਲ 'ਤੇ ਕਹਿੰਦਾ ਉਹ ਪੋਲੀਟਿਕਸ ਨਹੀਂ ਹੋਣੀ ਚਾਹੀਦੀ। ਪਿੰਡ ਲੈਵਲ 'ਤੇ ਅਸੀਂ ਕਹਿੰਦਾ ਮਤਲਬ ਆਪਸੀ ਭਾਈਚਾਰੇ ਦੇ ਨਾਲ ਚੰਗੇ ਬੰਦੇ ਨੂੰ ਸਰਪੰਚ ਬਣਾ ਲਈਏ, ਉਹ ਕਹਿੰਦਾ ਮਤਲਬ ਪਿੰਡ ਦੀ ਬਿਹਤਰੀ ਲਈ ਕੰਮ ਕਰੇ, ਕਿਸੇ ਖਾਸ ਪਾਰਟੀਕੂਲਰ ਪਾਰਟੀ ਦੀ ਬਿਹਤਰੀ ਲਈ ਕੰਮ ਨਾ ਕਰੇ। ਮਕਸਦ ਸਿਰਫ ਉਹਨਾਂ ਦਾ ਨਹੀਂ ਕਿ ਪਿੰਡ ਦੀ ਬਿਹਤਰੀ ਲਈ ਕੰਮ ਹੋਣਾ ਚਾਹੀਦਾ। ਜਦੋਂ ਪਿੰਡ ਵਧੀਆ ਹੋ ਗਏ ਫਿਰ ਸਾਡਾ ਪੰਜਾਬ ਵਧੀਆ ਹੋ ਜਾਊਗਾ। ਮੈਨੂੰ ਲੱਗਦਾ ਇਸ ਤੋਂ ਵਧੀਆ ਐਕਟ ਹੋ ਨਹੀਂ ਸਕਦਾ ਕਿ ਅਸੀਂ ਪਿੰਡਾਂ 'ਚ ਆਪਸੀ ਭਾਈਚਾਰਾ ਜਿੱਥੇ ਅਸੀਂ ਇਕੱਠੇ ਹੋ ਕੇ, ਕਿਉਂਕਿ ਉੱਥੇ ਕਦੀ ਕੋਈ ਕਿਸੇ ਨੂੰ ਪਾਰਟੀ ਕਰਕੇ ਨਹੀਂ ਜਾਣਦਾ, ਚੰਗੇ ਬੰਦਿਆਂ ਨੂੰ ਲੋਕ ਚੰਗੇ ਸਮਝਦੇ ਆ। ਔਰ ਜੇਕਰ ਇਹ ਗੱਲ ਬਿੱਲ ਆਇਆ, ਇਹਦਾ ਇੰਪਲੀਮੈਂਟ ਪ੍ਰੋਪਰਲੀ ਥੱਲੇ ਹੋ ਜਾਣਾ, ਔਰ ਮੈਂ ਸਮਝਦਾ ਕਿ ਪਿੰਡ ਜਿਹੜੇ ਸਾਡੇ ਆ ਉਹ ਡਿਵੈਲਪਮੈਂਟ ਵੱਲ ਨੂੰ ਜਾਣਗੇ, ਸਰਬਪੱਖੀ ਜਿਹੜਾ ਵਿਕਾਸ ਹੋਏਗਾ, ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਦਾ ਆਪਸੀ ਭਾਈਚਾਰਾ ਬਣਿਆ ਰਹੂਗਾ।
ਪਾਰਟੀ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਉਹਨਾਂ ਰਿਜ਼ਾਈਨ ਦੇ ਰਿਹਾ, ਨਵੇਂ ਸੀਐਮ ਚੁਣੇ ਜਾ ਰਹੇ, ਕੀ ਵਜ੍ਹਾ ਕੀ ਰਹੀ ਹੈ? ਕਿ ਅ, ਕਿਸੇ ਕਾਰਨਾਂ ਕਰਕੇ ਜਾਂ ਮਨ ਵੈਸੇ ਹੀ ਉਹਨਾਂ ਨਾਲ ਬਣਿਆ ਰਿਜ਼ਾਈਨ ਦੇਣਾ?
ਦੇਖੋ, ਇਹ ਮੋਦੀ ਸਰਕਾਰ ਜਿਹੜੀ ਆ ਤੁਹਾਡੇ ਸਾਹਮਣੇ ਪਿਛਲੀ ਵਾਰੀ ਵੀ ਜੋ ਕਹਿੰਦਾ ਮਤਲਬ ਸਿਰਫ ਇਹ ਆ ਵੀ ਸਿਵਾਏ ਉਹਨਾਂ ਤੋਂ ਕੋਈ ਹੋਰ ਕੋਈ ਕਿਸੇ ਪਾਰਟੀ ਨੂੰ ਲੋਕ ਅੱਗੇ ਨਾ ਲੈ ਕੇ ਆਉਣ, ਪਰ ਲੋਕ ਜਾਣਦੇ ਆ ਕਿ ਜਿਹੜੇ ਲੋਕ ਇਮਾਨਦਾਰ ਨੇ, ਜਿਹੜੇ ਲੋਕ ਕੰਮ ਕਰਨਾ ਜਾਣਦੇ ਨੇ, ਕਿਉਂਕਿ ਕੇਜਰੀਵਾਲ ਸਾਹਿਬ ਜੇਕਰ ਇਮਾਨਦਾਰ ਨੇ, ਕੰਮ ਕਰਨਾ ਜਾਣਦੇ ਨੇ, ਲੋਕਾਂ ਦੀ ਭਲਾਈ ਲਈ ਦਿਨ ਰਾਤ ਇੱਕ ਕਰਦੇ ਨੇ, ਅਤੇ ਉਹਨਾਂ ਨੂੰ ਝੂਠੇ ਕੰਮਾਂ 'ਚ ਫਸਾ ਫਸੂ ਕੇ ਇਹ ਪੁੱਠੇ ਸਿੱਧੇ ਕੰਮ ਕਰਦੇ ਆ। ਔਰ ਉਹਨਾਂ ਦਾ ਜਿਹੜਾ ਸੁਪਰੀਮ ਕੋਰਟ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਜ਼ਮਾਨਤ 'ਤੇ ਰਿਹਾ ਕੀਤਾ। ਬਾਕੀ ਅਸੀਂ ਜਿੱਥੇ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਵੀ ਕਰਦੇ ਹਾਂ, ਅਸੀਂ ਇਹ ਵੀ ਗੱਲ ਲੋਕਾਂ ਤੱਕ ਲੈ ਕੇ ਜਾਣੀ ਚਾਹੁੰਦੇ ਹਾਂ ਕਿ ਲੋਕ ਇਹ ਡਿਸਾਈਡ ਕਰਨ ਕਿ ਕੀ ਕਹਿੰਦਾ ਮਤਲਬ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਆ, ਕਿ ਉਹਨਾਂ ਨਾਲ ਇੱਦਾਂ ਦਾ ਵਿਵਹਾਰ ਕੀਤਾ ਜਾਵੇ ਜਾਂ ਉਹਨਾਂ ਨੂੰ ਬਾਹਰ ਕੰਮ ਕਰਨ ਦੀ ਖੁੱਲ੍ਹ ਦਿੱਤੀ ਜਾਵੇ। ਇਹ ਲੋਕ ਡਿਸਾਈਡ ਕਰਨਗੇ, ਕਿਉਂਕਿ ਕਿਸੇ ਲੀਡਰ ਦਾ ਡਿਸਾਈਡ ਕਰਨਾ ਨਹੀਂ। ਪਰ ਕੇਜਰੀਵਾਲ ਸਾਹਿਬ ਦਾ ਜਿਹੜਾ ਇਹ ਕਦਮ ਆ ਬਹੁਤ ਸ਼ਲਾਘਾਯੋਗ ਆ, ਉਹਨਾਂ ਨੇ ਲੋਕਾਂ 'ਤੇ ਛੱਡੀ ਆ, ਕਿਉਂਕਿ ਲੋਕ ਮਤ ਦਿੰਦੇ ਆ, ਲੋਕ ਕਹਿੰਦਾ ਮਤਲਬ ਤੁਹਾਨੂੰ ਇਹ ਜਿਹੜਾ ਕਿਸੇ ਕੁਰਸੀ 'ਤੇ ਬਿਠਾਉਂਦੇ ਆ। ਜੇ ਅਸੀਂ ਲੋਕਾਂ ਤੋਂ ਅੱਜ ਉਹਨਾਂ ਨੇ ਗੱਲ ਪੁੱਛੀ ਆ, ਇਸ ਤੋਂ ਵੱਡੀ ਐਗਜ਼ਾਮਪਲ ਹੋਰ ਕੋਈ ਦੇ ਨਹੀਂ ਸਕਦਾ।
ਐਮਐਲਏ ਸਾਹਿਬ, ਇੱਕ ਇਹ ਆ ਕਿ ਵਿਧਾਨ ਸਭਾ ਦੇ ਵਿੱਚ ਪਿੰਡਾਂ ਦੀ ਡਿਵੈਲਪਮੈਂਟ ਨੂੰ ਲੈ ਕੇ ਇਲੈਕਸ਼ਨ ਦੀ ਜ਼ੋਰਪੂਰ ਤਿਆਰੀ ਹੋ ਰਹੀ ਹੈ, ਪਰ ਚਾਰ ਸਾਲ ਤੋਂ ਨਗਰ ਕੌਂਸਲ ਬੰਗਾ ਦੇ ਵਿੱਚ ਅੱਜ ਤੱਕ ਇੱਕ ਪ੍ਰਧਾਨ ਨਹੀਂ ਦੇ ਸਕੇ।
ਡਾਕਟਰ ਸਾਹਿਬ, ਜਿਹੜੀ ਜਿਹੜੀ ਡਾਕਟਰ ਸਾਹਿਬ
ਕੀ ਇਹ ਮਤਲਬ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ, ਹਲਕਾ ਇੰਚਾਰਜ ਰਹੇ, ਫਿਰ ਆਮ ਆਦਮੀ ਪਾਰਟੀ ਦੇ ਵੀ ਹਲਕਾ ਇੰਚਾਰਜ ਰਹਿ ਗਏ, ਹੁਣ ਤੁਸੀਂ ਕਮਾਂਡ ਸੰਭਾਲੀ ਹੈ ਐਮਐਲਏ ਦੇ ਤੌਰ ਦੇ ਉੱਤੇ, ਕਿ ਕੀ ਇਹ ਨਗਰ ਕੌਂਸਲ ਜਿਹੜੀ ਕਿ ਵਿਕਾਸ ਦੀਆਂ ਚੀਕਾਂ ਮਾਰ-ਮਾਰ ਕੇ ਕਹਿ ਰਿਹਾ ਕਿ ਮੇਰਾ ਵਿਕਾਸ ਕਰੋ, ਕੀ ਉਹ ਵਿਕਾਸ ਸ਼ੁਰੂ ਹੋਏਗਾ, ਹੁਣ ਪ੍ਰਧਾਨ ਮਿਲੇਗਾ?
ਦੇਖੋ, ਵਿਕਾਸ ਤਾਂ ਕਦੀ ਰੁਕਦਾ ਨਹੀਂ ਕਦੀ ਵੀ। ਜੇ ਅਸੀਂ ਇਹ ਕਹੀਏ ਕਿ ਵੀ ਕਿਸੇ ਥਾਂ 'ਤੇ, ਕਿਉਂਕਿ ਸਿਸਟਮ ਲੋ ਅਸੀਂ ਅਸੀਂ ਉਸ ਗੱਲ ਦੀ ਹਾਮੀ ਭਰਦੇ ਹਾਂ ਕਿ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦੇ ਕੋਲ ਵਿਕਾਸ ਕਰਨ ਦੇ ਲਈ ਉਹਨਾਂ ਦੇ ਹੱਥ 'ਚ ਕਮ ਜਿਹੜੀ ਆ ਉਹ ਕਮਾਨ ਹੋਣੀ ਚਾਹੀਦੀ ਆ, ਕਮਾਂਡ ਉਹ ਕਰਨ। ਪਰ ਕਈ ਕਾਰਨਾਂ ਕਰਕੇ, ਪਰ ਮੈਂ ਕਿਉਂਕਿ ਮੇਰੇ ਵੀ ਇਹ ਧਿਆਨ 'ਚ ਆ, ਮੈਂ ਵੀ ਇੱਥੇ ਰਹਿੰਦਾ, ਤੁਸੀਂ ਵੀ ਇੱਥੇ ਰਹਿੰਦੇ ਹੋ, ਇਹ ਜਲਦੀ ਅਸੀਂ ਸਾਰੇ ਐਮ ਸੀ ਸਾਹਿਬਾਨ ਨੂੰ ਦਿਲੋਂ ਬੇਨਤੀ ਕਰੂੰਗਾ ਮੈਂ ਕਿ ਆਪਾਂ ਆਓ ਇਕੱਠੇ ਹੋ ਕੇ ਜਿਹੜਾ ਜਿਹੜੀ ਲੋਕਾਂ ਨੇ ਸਾਨੂੰ ਕਮਾਂਡ ਦਿੱਤੀ ਆ, ਅਸੀਂ ਉਹਦਾ ਪ੍ਰੋਪਰਲੀ ਯੂਟੀਲਾਈਜ਼ ਕਰ ਸਕੀਏ। ਔਰ ਕਿਉਂਕਿ ਮੈਂ ਸਮਝਦਾ ਕਿ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਨਾ, ਉਹਨੂੰ ਹਰ ਨੁੱਕਰ ਦਾ ਪਤਾ ਹੁੰਦਾ ਵੀ ਕਿੱਥੇ ਕੀ ਕੰਮ ਹੋਣ ਵਾਲਾ, ਔਰ ਕਈ ਵਾਰੀ ਅਫਸਰ ਸਾਹਿਬਾਨ ਨੂੰ ਉਹ ਪਤਾ ਨਹੀਂ ਹੁੰਦਾ। ਸੋ ਮੈਂ ਇਸ ਚੀਜ਼ ਦਾ ਸਦਾ ਹੀ ਇਹਦੀ ਹਾਮੀ ਵੀ ਭਰਦਾ ਔਰ ਇਹਦੇ ਲਈ ਮੈਂ ਯਤਨ ਵੀ ਕਰੂੰਗਾ।
ਕਿਉਂਕਿ ਮਾਰਚ ਮਹੀਨੇ ਦੇ ਇਹਨਾਂ ਨੇ ਏਜੰਡੇ ਜਿਹੜੇ ਆ ਸੈਂਕਸ਼ਨ ਕਰਕੇ ਭੇਜੇ ਹੋਏ ਆ ਏਡੀਸੀ ਡੀਸੀ ਦਫ਼ਤਰ, ਹਜੇ ਤੱਕ ਮਾਰਚ ਦੋ ਹਜ਼ਾਰ ਚੌਵੀ ਦੇ ਏਜੰਡੇ ਪਾਸ ਹੋ ਕੇ ਨਹੀਂ ਆਏ, ਤੇ ਅੱਗਿਓਂ ਕੀ ਜਾਣਗੇ?
ਦੇਖੋ, ਇਹ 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 ਇਹਦੇ ਵਿੱਚ ਜੇ ਤੁਸੀਂ ਇਹ ਕਹੋ ਕਿ ਜੇ ਪ੍ਰਧਾਨ ਬਣ ਜਾਏ ਤਾਂ ਮਾਰਚ ਦੇ ਏਜੰਡੇ ਨਿਕਲ ਆਣਗੇ, ਇੱਦਾਂ ਨਹੀਂ ਹੈ। ਉਹ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਅਣਗਹਿਲੀ ਆ, ਉਹ ਮੈਂ ਕਰਾਊਂਗਾ। ਉਹ ਮੈਂ ਕਹਿੰਦਾ ਮਤਲਬ ਤੁਸੀਂ ਮੈਨੂੰ ਅੱਜ ਮੇਰੀ ਕੋਈ ਧਿਆਨ 'ਚ ਲਿਆਂਦਾ, ਪਰ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਸੋਮਵਾਰ ਤੱਕ ਇਹ ਪੁੱਛਾਂਗੇ ਵੀ ਕਿਉਂ ਨਹੀਂ ਕੱਢੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਉਹਨਾਂ ਨੇ ਹਦਾਇਤਾਂ ਦਿੱਤੀਆਂ ਸਾਰੇ ਅਫਸਰ ਸਾਹਿਬ ਨੂੰ ਕਿ ਐਡੀਆਂ ਲੰਬੀਆਂ ਸਮਾਂ ਤੁਸੀਂ ਇਹ ਫਾਈਲਾਂ ਰੱਖਣੀਆਂ ਨਹੀਂ, ਕਿਉਂਕਿ ਉਹ ਵੀ ਜੇ ਪ੍ਰਧਾਨ ਤੋਂ ਬਿਨਾਂ ਐਮ ਸੀ ਸਾਰੇ ਹੈਗੇ ਆ, ਉਹ ਉਹੀ ਮਤੇ ਪਾਉਂਦੇ ਆ। ਸੋ ਮੈਂ ਇਹ ਇਹਦਾ ਚੈੱਕ ਕਰਕੇ ਦੋ ਚਾਰ ਦਿਨ 'ਚ ਆਪਾਂ ਫਾਈਲਾਂ ਕਢਾ ਦਿਆਂਗੇ।
ਡਾਕਟਰ ਸਾਹਿਬ, ਵਿਕਾਸ ਦੀ ਵੀ ਗੱਲ ਹੋ ਗਈ, ਜਿੱਦਾਂ ਤੁਸੀਂ ਅਧਿਕਾਰੀਆਂ ਦੇ ਪਰਫੋਰਮੈਂਸ ਪਰਫਾਰਮੈਂਸ ਦੀ ਵੀ ਗੱਲ ਕੀਤੀ ਹੈ, ਉਹ ਪਿੱਛੇ ਗੱਲ ਚੱਲੀ ਸੀ ਕਿ ਇੱਥੇ ਕੋਈ ਮਹੀਨਾ ਚੱਲਦਾ, ਕੀ ਸਮਝਦੇ ਹੋ ਵੀ ਤੁਸੀਂ ਹੁਣ ਪਾਰਟੀ 'ਚ ਆ ਗਏ, ਉਹ ਮਹੀਨਾ ਬੰਦ ਹੋ ਗਿਆ?
ਦੇਖੋ, ਇਹ ਮੈਂ ਨਹੀਂ ਕਹਿ ਸਕਦਾ, ਇਹ ਮੈਂ ਤੁਹਾਨੂੰ ਚੈਲੰਜ ਕਰਦਾ। ਮੈਨੂੰ ਮੈਂ ਚੌਦਾਂ ਤਰੀਕ ਨੂੰ, ਕਿਉਂਕਿ ਪਾਸਟ ਦੀ ਮੈਂ ਮੈਨੂੰ ਨਹੀਂ ਪਤਾ ਚੱਲਦਾ ਨਹੀਂ ਚੱਲਦਾ, ਮੈਂ ਉਹਦੀ ਨਾ ਹਾਮੀ ਭਰਦਾ, ਨਾ ਮੈਂ ਉਹਦੇ ਖਿਲਾਫ ਹਾਂ, ਨਾ ਫੇਵਰ 'ਚ ਹਾਂ, ਪਰ ਮੈਂ ਤੁਹਾਨੂੰ ਇਹ ਚੈਲੰਜ ਕਰਦਾ ਕਿ ਤੁਸੀਂ ਹਰ ਕੋਨਾ ਫਰੋਲੋ। ਜੇ ਕਹਿੰਦਾ ਮਤਲਬ ਡਾਕਟਰ ਸੁੱਖੀ ਇੱਥੇ ਮਹੀਨਾ ਲਊਗਾ ਤੇ ਫਿਰ ਤੁਹਾਡਾ ਮੈਂ ਗੁਨਾਹਗਾਰ ਰਹੂੰਗਾ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿੱਦਣ ਇਹ ਐਲੀਗੇਸ਼ਨ ਮੇਰੇ 'ਤੇ ਲੱਗੇ ਤੇ ਫਿਰ ਉਦੋਂ ਫਿਰ ਮੈਂ ਡਾਕਟਰੀ ਕਰਿਆ ਕਰੂੰਗਾ, ਫਿਰ ਇੱਥੇ ਨਹੀਂ ਆਉਣਾ।